ਇਹ ਜਿਹੜੀ ਤਲਵਾਰ ਤੁਸੀਂ ਦੇਖ ਰਹੇ ਹੋ, ਇਹ ਔਰੰਗਜ਼ੇਬ ਦੀ ਤਲਵਾਰ ਹੈ। ਇਹ ਤੁਸੀਂ ਦੇਖ ਰਹੇ ਹੋ 6 ਨੰਬਰ ਤੇ ਇਹ ਤਲਵਾਰ, ਔਰ ਇਸ ਦਾ ਇਤਿਹਾਸ ਹੈ, ਦੇਖੋ, 6 ਨੰਬਰ ਤੇ ਲਿਖਿਆ ਹੈ ਕਿ ਇਹ ਔਰੰਗਜ਼ੇਬ ਦੀ ਤਲਵਾਰ ਹੈ। ਬਾਕੀ ਵੀ ਇੱਥੇ ਜਿੰਨੀਆਂ ਇਹ ਪੁਸ਼ਾਕਾਂ ਔਰ ਹਥਿਆਰ ਹੈ, ਇਹ ਸਾਰੇ ਦੇ ਸਾਰੇ ਇਹਨਾਂ ਨੇ ਇੰਡੀਆ ਤੋਂ ਲਿਆਂਦੇ ਹੋਏ ਨੇ। ਇਹ ਬੰਦੂਕਾਂ, ਰਫਲਾਂ, ਖੰਜਰ ਔਰ ਹਰ ਤਰ੍ਹਾਂ ਦਾ, ਹਾਲਾਂਕਿ ਪੇਂਟਿੰਗ ਤੱਕ ਵੀ ਇਹਨਾਂ ਨੇ ਇੰਡੀਆ ਤੋਂ ਉਠਾ ਲਿਆਂਦੀ ਹੋਈ ਹੈ। ਇਸ ਮਿਊਜ਼ੀਅਮ ਵਿੱਚ ਤੁਹਾਨੂੰ ਮਿਲੇਗੀ। ਇਹ ਜਿਹੜੀ ਤੁਸੀਂ ਅੰਗੂਠੀ ਵੇਖਣ ਡਏ ਹੋ, ਇਹ ਤੁਹਾਨੂੰ ਦਿਖਾ ਰਿਹਾ ਕਿ ਇਹ ਹੈ ਸ਼ਾਹਜਹਾਨ ਦੀ ਅੰਗੂਠੀ ਹੈ। ਔਰ ਇਹ ਜਿਹੜਾ ਬਟਨ ਤੁਸੀਂ ਦੇਖ ਰਹੇ ਹੋ, ਇਹ ਵੀ ਸ਼ਾਹਜਹਾਨ ਦਾ ਹੀ ਬਟਨ ਹੈ।